ਰੂਮ ਦੇ ਵਿੱਚ ਪਿਆ ਹੋਇਆ ਖਲਾਰਾ ਤੇ ਆਪਾਂ ਸਾਰੀ ਹੈ ਨਾ ਬੈੱਡ ਸ਼ੀਟ ਸੈੱਟ ਕਰਨੀ ਹੈ ਪਹਿਲਾਂ ਤਾਂ ਬੈੱਡ ਦੀ। ਜਿਹੜੇ ਕੱਪੜੇ ਵਗੈਰਾ ਨੇ ਹਜੇ ਨਹੀਂ ਪਾਉਣੇ, ਉਹਨੂੰ ਆਪਾਂ ਰੱਖਾਂਗੇ ਸਾਈਡ ਤੇ। ਆ ਮੇਰਾ ਪਿਆ ਪਰਸ, ਵਾਲਟ, AC ਦਾ ਰਿਮੋਟ, ਇਹਨੂੰ ਆਪਾਂ ਫਿਲਹਾਲ ਹਜੇ ਸਾਈਡ ਤੇ ਰੱਖਦੇ ਹਾਂ। ਇਹਦੀ ਬੈੱਡ ਸ਼ੀਟ ਸੈੱਟ ਕਰਦੇ ਹਾਂ। ਸੋ ਕਾਫੀ ਮਤਲਬ ਬਲ ਵਗੈਰਾ ਪਏ ਹੋਏ ਨੇ। ਬੈੱਡ ਸ਼ੀਟ ਸੈੱਟ ਕਰਕੇ ਫਿਰ ਆਪਾਂ ਉਹਦੀ ਸੈਟਿੰਗ ਕਰਨੀ ਹੈ ਸਾਹਮਣੇ ਟੇਬਲ ਦੀ। ਸਰਾਣਿਆਂ ਨੂੰ ਵੀ ਚੁੱਕ ਕੇ ਸਾਈਡ ਕਰਦੇ ਹਾਂ। ਬੈੱਡ ਦੀ ਹੋ ਗਈ ਆਪਾਂ ਸੈਟਿੰਗ। ਸੋ ਪੂਰੀ ਬੈੱਡ ਸ਼ੀਟ ਆਪਾਂ ਪ੍ਰੋਪਰ ਤਰੀਕੇ ਨਾਲ ਕਰ ਦਿੱਤੀ ਹੋਈ ਹੈ ਸੈੱਟ। ਜਿਹੜੀਆਂ ਧੋਣ ਵਾਲੀਆਂ ਚੀਜ਼ਾਂ ਨੇ, ਉਹ ਆਪਾਂ ਹੁਣ ਬਾਹਰ ਰੱਖ ਦੇਣੀਆਂ ਨੇ। ਆਹ ਸ਼ਰਟ ਤੇ ਆਪਣਾ ਨਾ ਲੋਅਰ ਧੋਣੇ ਵਾਲਾ, ਇਹਨੂੰ ਆਪਾਂ ਬਾਹਰ ਰੱਖ ਦੇਣਾ ਆ। ਇੱਥੇ ਜਿੰਨਾ ਵੀ ਖਲਾਰਾ ਪਿਆ, ਹੁਣ ਆਪਾਂ ਇਹਦੀ ਸੈਟਿੰਗ ਕਰਨੀ ਹੈ। ਜਿਹੜੇ ਸਕੈਚ ਵਗੈਰਾ, ਉਹਨਾਂ ਨੂੰ ਆਪਾਂ ਸਾਈਡ ਤੇ ਰੱਖ ਕੇ, ਇਹ ਡਰਾਇੰਗ ਆਪਾਂ ਨਾ ਉਦੋਂ ਕਰ ਲੈਂਦੇ ਹੁੰਦੇ ਹਾਂ ਜਦੋਂ ਆਪਣਾ ਫ੍ਰੀ ਟਾਈਮ ਹੁੰਦਾ ਆ, ਤੇ ਇੱਥੇ ਅਸੀਂ ਡਰਾਇੰਗ ਕਰ ਲੈਂਦੇ ਹੁੰਦੇ ਹਾਂ। ਜਿਹੜੀਆਂ ਚੀਜ਼ਾਂ ਚੱਕਣ ਵਾਲੀਆਂ ਨੇ, ਉਹਨਾਂ ਨੂੰ ਪਹਿਲਾਂ ਚੱਕ ਕੇ ਆਪਾਂ ਸਾਈਡ ਤੇ ਕਰ ਦਿੰਦੇ ਹਾਂ, ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਆਪਣੀਆਂ, ਜਿਵੇਂ ਆਪਣੀ ਵਾਚ ਹੋ ਗਈ ਆ, ਪਾਵਰ ਬੈਂਕ ਹੋ ਗਿਆ ਤੇ ਵਾਇਰਲੈਸ ਬੈਂਕ ਹੋ ਗਿਆ ਨਾ, ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਇਹ ਕੈਰੀ ਬੈਗ ਦੀ ਨਾ ਆਪਾਂ ਨੂੰ ਬਹੁਤ ਮਤਲਬ ਲੋੜ ਪੈਂਦੀ ਹੈ, ਕਈ ਵਾਰ ਕੋਈ ਚੀਜ਼ ਲੈ ਕੇ ਜਾਣੀ ਹੁੰਦੀ ਆ। ਸੋ ਇਹਨੂੰ ਆਪਾਂ ਕਿਸੇ ਇਹੋ ਜਿਹੀ ਸੇਫ ਜਗ੍ਹਾ ਤੇ ਰੱਖ ਦਿੰਦੇ ਹਾਂ ਜਿੱਥੋਂ ਆਪਾਂ ਵਾਪਸ ਚੁੱਕ ਸਕੀਏ। ਇੱਕ ਆਹ ਲਿਆਂਦਾ ਸੀਗਾ ਜਿਹੜਾ ਮੋਬਾਈਲ ਤੇ ਨਾ ਆਪਣੇ ਮੋਬਾਈਲ ਨਹੀਂ ਗਿਰਦਾ ਇਹਦੇ ਨਾਲ। ਇਹ ਹੈਗਾ ਤਾਂ ਸਪੈਸ਼ਲੀ ਗੱਡੀਆਂ ਦੇ ਲਈ ਆ, ਮਤਲਬ ਗੱਡੀ ਦੇ ਇੱਥੇ ਰੱਖ ਕੇ ਨਾ ਡੈਸ਼ਬੋਰਡ ਤੇ ਉੱਪਰ ਆਪਣਾ ਮੋਬਾਈਲ ਟਿਕਾ ਸਕਦੇ ਆ, ਤਾਂ ਫਿਰ ਮੋਬਾਈਲ ਫਿਸਲਦਾ ਨਹੀਂ ਗਾ। ਇਹ ਸੀਗੇ ਆਪਣੇ OnePlus ਦੇ ਈਅਰਬਡਸ। ਸੋ ਇਹਦਾ ਨਾ ਲੈਫਟ ਸਾਈਡ ਵਾਲਾ ਖਰਾਬ ਹੋ ਗਿਆ ਆ, ਮਤਲਬ ਜਦੋਂ ਆਪਾਂ ਚਲਾਉਂਦੇ ਆ ਇਹ 5 ਕੁ ਸਕਿੰਟ ਬਾਅਦ ਬੰਦ ਹੋ ਜਾਂਦਾ। ਇਹ ਰਾਈਟ ਸਾਈਡ ਵਾਲਾ ਫਿਰ ਵੀ ਸਹੀ ਆ, ਉਹ ਆਪਾਂ ਨੂੰ ਵਧੀਆ ਕੰਮ ਦੇ ਦਿੰਦਾ। ਇਹਦੇ ਵਿੱਚ ਆਇਆ ਸੀ ਆਪਣਾ ਕ੍ਰੈਡਿਟ ਕਾਰਡ HDFC ਦਾ, ਇਹਨੂੰ ਆਪਾਂ ਸੇਫ ਜਗ੍ਹਾ ਤੇ ਰੱਖ ਦਿੰਦੇ ਹਾਂ। ਆਪਾਂ ਕਰ ਲਈ ਇੱਥੇ ਪੂਰੀ ਸਫਾਈ ਤੇ ਕਲੀਨ ਹੋ ਗਿਆ ਪੂਰਾ। ਪਹਿਲਾਂ ਡਸਟ ਵਗੈਰਾ ਸੀਗੀ ਇੱਥੇ ਬਹੁਤ। ਸੋ ਲੈਪਟਾਪ ਵੀ ਆਪਾਂ ਸਾਫ਼ ਕਰ ਲਿਆ।
ਬੈੱਡ ਸ਼ੀਟ ਤੇ ਆਪਣੀ ਨਾ ਟੇਬਲ ਦੀ ਹੋ ਗਈ ਸੀ ਸਫਾਈ ਪੂਰੀ, ਤੇ ਆਪਣੀ ਹੁਣ ਇੱਧਰ ਵੀ ਸਫਾਈ ਕਰਨੀ ਆ। ਸੋ ਇੱਥੇ ਵੀ ਬੜਾ ਜਿਹੜੀਆਂ ਚੀਜ਼ਾਂ ਦੀ ਲੋੜ ਹੈਗੀ ਆ, ਸੋ ਉਹ ਆਪਾਂ ਇੱਥੋਂ ਚੱਕਾਂਗੇ, ਤੇ ਜਿਹੜੀਆਂ ਨਹੀਂ ਹੈਗੀਆਂ ਉਹਨਾਂ ਨੂੰ ਆਪਾਂ ਡਸਟਬਿਨ 'ਚ ਪਾਵਾਂਗੇ। ਇਹ ਪੋਲੀਥੀਨ ਦਾ, ਇਹਨਾਂ ਦੀ ਲਿਫਾਫਿਆਂ ਦੀ ਆਪਾਂ ਨੂੰ ਲੋੜ ਪੈ ਜਾਂਦੀ ਆ, ਇਸ ਲਈ ਆਪਾਂ ਨਾ ਸੰਭਾਲ ਕੇ ਰੱਖ ਲੈਂਦੇ ਹਾਂ। ਕੋਈ ਚੀਜ਼ ਜਦੋਂ ਪਾਉਣੀ ਹੁੰਦੀ ਆ, ਫਿਰ ਆਪਾਂ ਨੂੰ ਦਿਖਦੇ ਨਹੀਂ ਗੇ ਲਿਫਾਫੇ। ਇੱਧਰ ਵੀ ਆਪਾਂ ਪੂਰਾ ਨਾ ਜਿਹੜਾ ਡਸਟ ਵਾਲਾ ਚੀਜ਼ਾਂ ਸੀਗੀਆਂ ਆਪਾਂ ਸਾਫ਼ ਕਰਕੇ, ਸੋ ਜਿਹੜੀਆਂ ਨਹੀਂ ਚਾਹੀਦੀਆਂ ਸੀਗੀਆਂ ਉਹਨੂੰ ਸਾਫ਼ ਕਲੀਨ ਕਰਕੇ ਆਪਾਂ ਵਧੀਆ ਇੱਥੇ ਆਪਾਂ ਸੈਟਿੰਗ ਕਰ ਦਿੱਤੀ ਹੈ ਸਮਾਨ ਦੀ। ਆਪਣੀ ਬਾਹਰ ਵੀ ਹੋ ਗਈ ਸਫਾਈ ਤੇ ਆਪਾਂ ਅੰਦਰ ਰੂਮ ਦੀ ਵੀ ਕਰ ਦਿੱਤੀ ਹੋਈ ਹੈ। ਸੋ ਗਰਮੀ ਕਰਕੇ ਨਾ ਇੱਥੇ ਬਹੁਤ ਬੁਰਾ ਹਾਲ ਆ। ਉੱਤੋਂ ਦੀ ਆਪਾਂ ਏਸੀ ਚਲਾਇਆ ਨਹੀਂ ਸੀਗਾ ਸਫਾਈ ਕਰਕੇ ਹਜੇ, ਤੇ ਸਫਾਈਆਂ ਤਾਂ ਆਪਣੀਆਂ ਹੋ ਗਈਆਂ ਹੋਈਆਂ, ਤੇ ਥੋੜ੍ਹਾ ਜਿਹਾ ਹੁਣ ਚਲਾਉਂਦੇ ਹਾਂ ਏਸੀ, ਕਿਉਂਕਿ ਥੋੜ੍ਹਾ ਜਿਹਾ ਨਾ ਹੋ ਜੇ ਟੈਂਪਰੇਚਰ ਸੈੱਟ ਜਿਹਾ ਹੋ ਜਾਵੇ, ਕਿਉਂਕਿ ਗਰਮੀ ਬਹੁਤ ਆਈ ਹੋਈ ਆ, ਪਸੀਨਾ ਵਗੈਰਾ ਸਾਰੇ ਕਿਤੇ ਫੇਸ ਤੇ ਆ ਗਿਆ ਹੋਇਆ। ਸੋ ਆਹ ਸੀ ਆਪਣਾ ਅੱਜ ਦਾ ਵਲੋਗ, ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।